Guru Teg Bahadur Sahib ਪਾਤਸ਼ਾਹ ਦੇ ਸਾਹਮਣੇ ਜਲਾਲੂਦੀਨ ਜਲਾਦ ਤੇਗ ਤਿੱਖੀ ਕਰਦਾ ਹੈ ਔਰ ਧੰਨ guru Teg Bahadur Sahib ਪਾਤਸ਼ਾਹ ਜਪਜੀ ਦੀ ਬਾਣੀ ਆਰੰਭ ਕਰਦੇ ਨੇ। ਆਰੰਭਤਾ ਤੋਂ ਪਹਿਲਾਂ ਇੱਕ ਬਚਨ ਕਿਹਾ ਸੀ, ਕਹਿਣ ਲੱਗੇ ਜਲਾਲੂਦੀਨ ਤੂੰ ਮੈਨੂੰ ਆ ਤੇਗ ਤਿੱਖੀ ਕਰਕੇ ਡਰਾ ਨਾ, ਇਹ ਡਰਾ ਨਾ ਮੈਨੂੰ ਤੂੰ ਤੇਗ ਤਿੱਖੀ ਕਰਕੇ। ਉਹ ਕਹਿੰਦਾ ਮੇਰੀ ਤੇਗ ਚਲਾਉਂਦਿਆਂ ਕਦੇ ਜ਼ਿੰਦਗੀ 'ਚ ਹੱਥ ਨਹੀਂ ਕੰਬੇ, ਮੇਰੀ ਤੇਗ ਦੇ ਸਾਹਮਣੇ ਵੱਡੇ ਵੱਡੇ ਕੰਬ ਜਾਂਦੇ ਨੇ। ਤੇ ਮੇਰੇ ਧੰਨ guru Teg Bahadur Sahib ਪਾਤਸ਼ਾਹ ਨੇ ਨਾ ਉੱਥੇ ਤੇਗ ਦੀ ਗੱਲ ਕਰਦਿਆਂ ਇੱਕ ਬਚਨ ਕਿਹਾ ਸੀ, ਕਹਿਣ ਲੱਗੇ ਜਲਾਲੂਦੀਨ ਚੇਤਾ ਕਰੀ, ਜਿਸ ਦਿਨ ਮੇਰਾ ਜਨਮ ਹੋਇਆ ਤੇ ਪਿਤਾ ਨੇ ਗੋਦ ਵਿੱਚ ਆ ਕੇ ਮੈਨੂੰ ਚੁੱਕਿਆ ਸੀ ਨਾ, ਮੇਰੇ ਪਿਤਾ ਗੁਰੂ ਹਰਗੋਬਿੰਦ ਨੇ ਦੋ ਤੇਗਾਂ ਪਹਿਨੀਆਂ ਸੀ, ਦੋ ਤੇਗਾਂ ਪਹਿਨੀਆਂ ਸੀ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੇ। ਜਿਸ ਦਿਨ ਮੈਂ ਪਹਿਲੀ ਜੰਗ ਆਪਣੇ ਜੀਵਨ ਦੀ ਲੜੀ ਤੇ ਮੈਂ ਆਪਣੀ ਤੇਗ ਦੇ ਜੌਹਰ ਦੁਨੀਆ ਨੂੰ ਦਿਖਾਏ, ਤੇ ਮੇਰੇ ਪਿਤਾ ਨੇ ਖੁਸ਼ ਹੋ ਕੇ ਮੈਨੂੰ ਕਿਹਾ ਸੀ, ਪੁੱਤਰ ਜਿੱਥੇ ਤੂੰ ਤਿਆਗ ਦੀ ਮੂਰਤ ਹੈ, ਦੁਨੀਆ ਨੇ ਤੈਨੂੰ ਤਿਆਗ ਮੱਲ ਕਿਹਾ, ਉੱਥੇ ਤੂੰ ਤੇਗ ਚਲਾਉਣ ਦਾ ਧਨੀ ਹੈ। ਮੇਰਾ ਨਾਮ ਤਿਆਗ ਮੱਲ ਤੋਂ ਤੇਗ ਬਹਾਦਰ ਰੱਖਿਆ ਸੀ। ਤੇ ਚੇਤਾ ਕਰੀ ਜਲਾਲੂਦੀਨ, ਮੈਂ ਤੇਗ ਚਲਾਉਣ ਵੀ ਜਾਣਦਾ, ਮੈਂ ਤੇਗ ਖਾਣ ਵੀ ਜਾਣਦਾ, ਆ ਤੇਗ ਨੂੰ ਤਿੱਖੀ ਕਰਕੇ ਮੈਨੂੰ ਡਰਾ ਨਾ। ਦੂਜਾ ਬਚਨ, ਮੈਂ ਤੇਗ ਖਾਵਾਂਗਾ ਤੇ ਮਤਾ ਸਮਝੀ ਤੇਰੀ ਤੇਗ ਸਦਾ ਹੀ ਇੱਥੇ ਚੱਲਦੀ ਰਹੇਗੀ। ਮੇਰੇ ਪਿਤਾ ਨੇ ਵੀ ਤੇਗਾਂ ਪਹਿਨੀਆਂ ਤੇ ਮੇਰੇ ਪੁੱਤਰ ਨੇ ਵੀ ਤੇਗਾਂ ਪਹਿਨਣੀਆਂ ਨੇ। ਉੱਥੇ ਉਹਨੇ ਬਚਨ ਕਿਹਾ, ਕਹਿਣ ਲੱਗਾ ਮੈਂ ਹਾਂ ਤੇਗ, ਭਾ ਮੈਂ ਤੇਗ ਬਹਾਦਰ ਹਾਂ, ਮੈਂ ਹਾਂ ਤੇਗ, ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨੀ ਪਰਖ ਲੈ ਸੌ ਤੇਗਾਂ, ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ। ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਬਾਪੂ ਨੇ ਪਹਿਨੀਆਂ ਦੋ ਤੇਗਾਂ, ਹੁਣ ਆਉਂਦੇ ਵੇਖੀ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ।
ਬੋਲੇ ਸੋ ਨਿਹਾਲ।
ਹੁਣ ਆਉਂਦੇ ਵੇਖੀ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਜਿਹੜੀ ਤੇਗ ਚੋਂ ਜਿਹੜੀ ਤੇਗ ਨਿਕਲੂ ਉਹ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਮੇਰੇ ਪੁੱਤਰ ਦੀ ਦਾ ਜਨਮ ਹੋਏਗਾ, ਮੇਰੇ ਪੁੱਤਰ ਦੇ ਹਿਰਦੇ, ਮੇਰੇ ਪੁੱਤਰ ਦੇ ਹੱਥਾਂ 'ਚ ਉਹ ਤੇਗ ਆਉਣੀ ਏ ਜਿਹੜੀਆਂ ਤੇਗਾਂ ਦੇ ਸਾਹਮਣੇ ਵੱਡੇ ਵੱਡੇ ਤੇਗਾਂ ਵਾਲਿਆਂ ਦੇ ਸੀਸ ਝੁਕ ਜਾਣਗੇ।
ਔਰ ਗੁਰਮੁਖੋ ਯਾਦ ਕਰੋ ਧੰਨ ਗੁਰੂ ਕਲਗੀਧਰ ਸਤਿਗੁਰੂ ਪਾਤਸ਼ਾਹ ਦੇ ਜੀਵਨ ਨੂੰ। ਮੈਂ ਛੋਟਾ ਜਿਹਾ ਇੱਕ ਬਚਨ ਹੋਰ ਤੁਹਾਡੇ ਨਾਲ ਸਾਂਝਾ ਕਰਾਂ। ਧੰਨ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਸੰਸਾਰ ਨੂੰ ਦਿੱਤੀਆਂ ਦਾਤਾਂ ਨੂੰ ਚੇਤੇ ਕਰੀਏ। ਕਦੇ ਸਮਾਂ ਸੀ ਹਿੰਦੁਸਤਾਨ ਦੀ ਧਰਤੀ ਦੇ ਲੋਕ ਇੱਕੋ ਬਚਨ ਕਹਿੰਦੇ ਸੀ, ਕਾਮ ਹਮਾਰਾ ਤੋਲਣ ਤਕੜੀ, ਨੰਗੀ ਕਰਦ ਕਦੇ ਨਹੀਂ ਪਕੜੀ, ਚਿੜੀ ਉਡੇ ਤੋ ਹਮ ਡਰ ਜਾਏ, ਦੁਸ਼ਮਣ ਸੇ ਕੈਸੇ ਲੜ ਪਾਏ। ਅਸੀਂ ਤੇ ਜੀ ਤੱਕੜੀਆਂ ਪਕੜ ਕੇ ਤੋਲਣ ਵਾਲੇ ਆ, ਸਾਡੀ ਕਿੱਥੇ ਤਾਕਤ ਤੇਗਾਂ ਪਕੜ ਕੇ ਦੁਸ਼ਮਣਾਂ ਦੇ ਨਾਲ ਜੰਗ ਲੜਨ ਦੀ। ਤੇ ਗੁਰਮੁਖੋ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਉਹਨਾਂ ਜਿਨ੍ਹਾਂ ਨੇ ਕਿਹਾ ਸੀ ਅਸੀਂ ਤੱਕੜੀਆਂ ਤੋਲ ਕੇ ਭਾਰ ਤੋਲਣ ਵਾਲੇ, ਤੇ ਮੇਰੇ ਸਤਿਗੁਰਾਂ ਨੇ ਉਹਨਾਂ ਤੱਕੜੀਆਂ ਦੀ ਥਾਂ ਤੇ ਇਸ ਸੰਸਾਰ ਦੇ ਲੋਕਾਂ ਨੂੰ ਤੇਗ ਪਕੜਾ ਦਿੱਤੀ, ਤੇਗ ਪਕੜਾਈ। ਅੱਜ ਬੜਾ ਦੁੱਖ ਹੁੰਦਾ ਹੈ ਜਿੱਥੇ ਅਸੀਂ, ਮੈਂ ਇੱਕ ਵਾਰ-ਵਾਰ ਪ੍ਰਬੰਧਕਾਂ ਨੂੰ ਵੀ ਖਾਸ ਕਰ ਬੇਨਤੀ ਕਰਦਾ ਹੁੰਦਾ, ਜਿੱਥੇ ਅਸੀਂ ਗੁਰਮਤਿ ਸਮਾਗਮ, ਕਥਾ ਕੀਰਤਨ ਸਮਾਗਮਾਂ ਤੇ ਜ਼ੋਰ ਦਿੰਨੇ ਆ, ਉੱਥੇ ਅਸੀਂ ਆਪਣੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਵੀ ਜ਼ਰੂਰ ਦਈਏ, ਕਿਉਂਕਿ ਸ਼ਸਤਰ ਵਿੱਦਿਆ ਵੀ ਗੁਰੂ ਪਾਤਸ਼ਾਹ ਦੀ ਇੱਕ ਦਾਤ ਸੀ ਸਾਡੇ ਸਾਹਮਣੇ। ਇਹ ਸ਼ਸਤਰ ਵਿੱਦਿਆ ਨਾ, ਉਹ ਪੰਜਾਬ ਦੀ ਧਰਤੀ ਤੇ ਹੁੰਦੇ ਬਜ਼ੁਰਗੋ, ਪੁਰਾਣੇ ਸਮਾਂ ਹੁੰਦਾ ਸੀ ਨਾ, ਰਾਤ ਨੂੰ ਬਜ਼ੁਰਗਾਂ ਨੇ ਸੌਣਾ, ਰਾਤ ਨੂੰ ਨਾ ਬਜ਼ੁਰਗਾਂ ਨੇ ਸੌਣਾ ਤੇ ਸੌਣ ਵੇਲੇ ਨਾ ਆਪਣੇ ਕੋਲ ਹਥਿਆਰ ਕੋਈ ਰੱਖ ਲੈਣਾ, ਡਾਂਗ ਰੱਖ ਲੈਣੀ, ਕਿਰਪਾਨ ਰੱਖ ਲੈਣੀ। ਇੱਕ ਬਜ਼ੁਰਗ ਨੇ ਕਿਰਪਾਨ ਰੱਖੀ ਆਪਣੇ ਨਾ ਸਰਾਣੇ ਦੇ ਕੋਲ ਰੱਖ ਲਈ ਵੀ ਰਾਤ ਨੂੰ ਕੋਈ ਚੋਰ ਆ ਜਾਏ, ਉਚੱਕਾ ਆ ਜਾਏ ਤੇ ਵਰਤਾਂਗੇ। ਹੁਣ ਕਿਰਪਾਨ ਰੱਖ ਤੇ ਲਈ, ਚਲਾਉਣੀ ਕੋਈ ਨਹੀਂ ਸੀ ਆਉਂਦੀ, ਚਲਾਉਣੀ ਨਹੀਂ ਸੀ ਆਉਂਦੀ। ਤੇ ਧਿਆਨ ਦਿਓ, ਚੋਰ ਆਇਆ ਤੇ ਆ ਕੇ ਹੌਲੀ ਦੇ ਨੇ ਬਾਪੂ ਦੇ ਸਰਾਣੇ ਥੱਲਿਓਂ ਤਲਵਾਰ ਖਸਕਾ ਕੇ ਤੇ ਬਾਪੂ ਦਾ ਹੀ ਗਾਟਾ ਲਾਤਾ, ਕਿਉਂਕਿ ਨਾ ਚਲਾਉਣੀ ਆਉਂਦੀ ਸੀ ਨਾ ਸੰਭਾਲਣੀ ਆਉਂਦੀ ਸੀ। ਤੇ ਮੈਨੂੰ ਮਾਫ ਕਰਿਓ, ਅੱਜ ਗੱਲਾਂ ਅਸੀਂ ਉਹਨਾਂ ਦੀਆਂ ਕਰਦੇ ਹਾਂ ਜਿਨ੍ਹਾਂ ਨੇ ਤੇਗਾਂ ਵਾਹੀਆਂ ਤੇ ਤੇਗਾਂ ਚਲਾਈਆਂ ਤੇ ਤੇਗਾਂ ਖਾਧੀਆਂ, ਪਰ ਸਾਡੇ ਪਾਈਆਂ ਹੋਈਆਂ ਕਿਰਪਾਨਾਂ ਕਿੰਨੀਆਂ ਕੁ ਸਾਨੂੰ ਚਲਾਉਣੀਆਂ ਆਉਂਦੀਆਂ ਨੇ, ਕਿੰਨੀਆਂ ਕੁ ਚਲਾਉਣੀਆਂ ਆਉਂਦੀਆਂ ਨੇ ਗੁਰਮੁਖੋ। ਇਸ ਕਰਕੇ ਧਿਆਨ ਦਿਓ, ਸਤਿਗੁਰੂ ਪਾਤਸ਼ਾਹ ਨੇ ਖਾਲਸੇ ਨੂੰ ਤੇਗ ਦਿੱਤੀ ਤੇ ਤੱਕੜੀ ਤੋਲਣ ਵਾਲਿਆਂ ਦੇ ਹੱਥ ਕਿਰਪਾਨਾਂ ਦਿੱਤੀਆਂ। ਉਹ ਕਿਰਪਾਨੀਆਂ ਨੇ ਲੱਖਾਂ ਦੁਸ਼ਮਣਾਂ ਦੇ ਆਹੂ ਲਾਹੇ ਤੇ ਕਿਰਪਾਵਾਂ ਕੀਤੀਆਂ ਸੰਸਾਰ ਦੀ ਦੁਨੀਆ ਦੇ ਲੋਕਾਂ ਤੇ।